ਟੈਟ ਤਾਂ ਨਹੀਂ।
ਹੈਲੋ, ਮਾੜਾ ਪੱਟੀ ਕਰ ਰਿਹਾ ਜੀ ਹਰਜਿੰਦਰ, ਇੱਕ ਮਿੰਟ ਮੈਂ ਕਰਾਉਂਦਾ ਫੋਨ।
ਬਾਈ ਡਾਕਟਰ ਸਾਹਿਬ ਕਹਿੰਦਾ ਪੱਕਾ ਇਲਾਜ ਕਰ ਦੇਣਾ, ਸੈਂਪਲ ਟੈਸਟ ਕਰਾ ਲੈਣਾ ਹੈ ਬਾਈ। ਵਧੀਆ ਪਏ। ਹਾਂਜੀ ਪੰਮੂ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਤਾਂ ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ ਸਾਡੇ ਘਰ ਆਇਆ ਪਿਆ ਭਾਣਜਾ ਸਾਡਾ ਜੋਤ। ਲਓ ਜੀ ਬਾਈ, ਜੱਗਾ 30 ਵਾਰ ਪੈਂਚਰ ਹੋ ਗਿਆ।
ਮੈਂ ਕਿਹਾ ਕੰਮ ਸੀ ਨਾ ਜੀ ਕੋਈ, ਮੈਂ 2 ਮਿੰਟ ਤੱਕ ਕਰਦਾ ਜੀ।
ਗੁੱਠਾ ਪੈਂਚਰ ਪਤਾ ਨਹੀਂ ਕਾਤੇ ਹੋ ਜਾਂਦਾ।
ਬਾਈ ਜੀ ਕਾਹਤੇ ਹੋ ਰਿਹਾ ਡਾਕਟਰ ਸਾਹਿਬ?
ਇਹ ਬੋਡੀ 'ਚ ਇਨਫੈਕਸ਼ਨ ਹੋ ਜਾਂਦੀ ਨਾ, ਬਲੱਡ 'ਚ, ਉਹਦੇ ਕਰਕੇ ਹੋ ਜਾਂਦਾ ਜੀ।
ਜੀ ਜੀ ਜੀ, ਠੀਕ ਹੈ ਜੀ, ਮੈਂ ਕਰਵਾਉਂਦਾ।
ਜੇ ਕਿੰਨੀ ਵਾਰ ਗੇੜੇ ਵੱਜਦੇ ਸੁਰਜੀਤ ਡਾਕਟਰ ਕੋਲ?
ਸਰਜੀਤ ਨਾਲ ਹਿੱਸਾ ਹੀ ਪਾਉਣਾ ਪੈਣਾ।
ਕਹਿੰਦੇ ਕੋਈ ਗਿਣਤੀ ਉਹ ਨਹੀਂ ਹੈਗੀ ਬਾਈ, ਮਹੀਨੇ ਬਾਅਦ।
ਹਾਂ, ਮਹੀਨੇ ਕਾ ਤੀਹ ਚੌਥੇ ਦਿਨ।
ਲੇਕਿਨ ਹੁਣ ਤਾਂ ਬੂਟ ਵੀ ਪਾਉਣ ਲੱਗ ਗਿਆ ਹਰਜਿੰਦਰ ਬਾਈ, ਅੱਗੇ ਬੂਟ ਦਾ ਕਾਰਨ ਤਾਂ
ਨਾ ਨਾ, ਕੋਈ ਨਹੀਂ, ਇਹ ਤਾਂ ਇਹ ਇਨਫੈਕਸ਼ਨ ਹੋਈ ਹੈ ਨਾ, ਸੋਜਿਸ਼ ਲੱਤ ਮੇਰੇ ਸਾਰੀ ਇਨਫੈਕਸ਼ਨ ਕਰਕੇ ਹੋਇਆ।
ਠੀਕ ਹੈ। ਆ ਨੌ ਆ ਜਾਊਗਾ ਵੀਰ।
ਹਾਂ ਹਾਂ, ਆ ਜਾਣਾ, ਦੁਬਾਰਾ ਆ ਜਾਣਾ ਤਾਂ।
ਜੇ ਕਿ ਤਕਲੀਫ ਹੈਗੀ ਉਦਾਂ? ਕੋਈ ਤਕਲੀਫ ਨਹੀਂ ਹੈਗੀ।
ਤਕਲੀਫ ਤਾਂ ਗੁੱਠੇ ਦੀ ਨਹੀਂ, ਹੋਰ ਪਾਸੇ ਤੇ ਹੈਗੀ।
ਅਜੇ ਸੁਣਨੇ ਹਲੇ ਵੀ।
ਹਾਂ, ਬੀਟਾਡੀਨ ਨਾ ਲਾਈ ਬਸ।
ਮੈਂ ਇਹ ਗੁੱਠਾ ਨਹੀਂ ਮੁੰਡੇ ਦਾ ਲੋਟ ਆ ਰਿਹਾ, ਸੁਣਨੇ ਹਲੇ ਵੀ।
ਬੀਟਾਡੀਨ ਨਾਲ ਬਣਦੀ ਨਹੀਂ।
ਉਹ ਇਹਦਾ ਨਾ ਪਲੇਅਰਸ ਦਾ ਚਾਹੀਦੀ।
ਮੈਂ ਕਹਿੰਦਾ ਇਹ ਕਿ 6 ਮਹੀਨੇ ਹੋ ਗਏ ਆਪਰੇਸ਼ਨ ਹੋਏ ਨੂੰ,
ਉਹ ਚੱਕ ਲੈ ਇੱਕ ਅੱਧਾ
ਸਾਲ ਹੋਣੇ ਵਾਲਾ ਮਾਰਚ 'ਚ।
ਮੈਂ ਕੱਲ੍ਹ ਨੂੰ ਨਾ।
ਸਾਲ ਹੋ ਗਿਆ, ਰਿਕਵਰੀ ਨਹੀਂ ਹੋਈ ਯਾਰ ਰਜਿੰਦਰ ਬਾਈ, ਦੇਖ ਲੈ ਇੱਕ ਸਾਲ ਹੋ ਗਿਆ, ਰਿਕਵਰੀ ਜਮੀ ਨਹੀਂ ਹੋਈ ਗੁੱਠੇ ਦੀ।
ਯਾਰ ਪਤਾ ਕਿਆ, ਹੁਣ ਸਰੀਰ 'ਚ ਉਹ ਹੁੰਦਾ ਰਹਿੰਦਾ ਨਾ।
ਕੋਈ ਨਸ ਨੂਸ ਦਾ ਚੱਕਰ ਆ ਜਗੇ।
ਆ ਸਿੱਧੀ ਹੁੰਦੀ ਨਾ ਇਹ।
ਇਹ ਕਿ ਪੀਜੀਆਈ ਕਰ ਜਾਣਾ ਜਾਣਾ ਨਹੀਂ ਡਾਕਟਰ ਕੋਲ,
ਇਹ ਜੇ ਸੁਹਾਣੇ ਦਿਖਾ ਕੇ ਆਉਣਾ। ਸੁਹਾਣੇ ਹਸਪਤਾਲ ਬਹੁਤ ਬੜਾ ਡਾਕਟਰ।
ਉੱਥੇ ਵੀ ਦਿਖਾਉਣਾ ਬਾਈ, ਕਿਉਂਕਿ ਇਹ ਥੋੜੇ ਟਾਈਮ ਬਾਅਦ ਆਪਣੇ ਆਪ ਹੀ ਨਾ ਥੋੜਾ ਜਿਹਾ ਪਾਣੀ ਜਿਹਾ ਭਰ ਜਾਂਦਾ ਇਨਫੈਕਸ਼ਨ ਜੀ।
ਹਾਂ।
ਆ ਇਨਫੈਕਸ਼ਨ ਹੁੰਦੀ ਹੈ ਨਾ, ਇਹ ਤਾਂ ਕਰਕੇ ਹੋ ਰਿਹਾ ਹੈ।
ਬਾਈ ਡਾਕਟਰ ਸਾਹਿਬ ਕਹਿੰਦਾ ਪੱਕਾ ਇਲਾਜ ਕਰ ਦੇਣਾ, ਸੈਂਪਲ ਟੈਸਟ ਕਰਾ ਲੈਣਾ ਹੈ ਬਾਈ। ਲੈ ਪਾਰ ਆ ਕੰਮ।
ਅੰਦਰ ਨਹੀਂ ਗਾਲਾਂ ਨਹੀਂ ਕਰਨੀ। ਚਿੱਟੀਆਂ ਪੱਟੀ ਅੰਦਰ ਨਹੀਂ।
ਲੈ ਵੀ ਜੱਗਿਆ, ਬਣ ਗਈ ਗੱਲ ਤੇਰੀ। ਹੁਣ ਬੂਟ ਤਾਂ ਪੈਣਾ ਨਹੀਂ ਯਾਰ,
ਨਾ
ਹੱਥ ਨਹੀਂ ਪਾਉਂਗਾ।
ਪੈ ਜਾਊਗਾ।
ਹਾਂ ਹਾਂ।
ਪੈ ਜਾਣਾ।
ਲਓ ਜੀ ਬਾਈ ਜੀ, ਮੋਟਰ ਤੇ ਗੇੜਾ ਮਾਰਨ ਆਏ ਆ। ਠੰਡ ਬਾਈ ਬਹੁਤ ਹੈ, ਠੰਡ ਨੇ ਕਰਾਈ ਪਈ ਪੂਰੀ ਬੱਸ। ਤੇ ਜੱਗਾ ਬਾਈ ਲੈ ਗਿਆ ਤਾਂ ਰੋਪੜ ਨੂੰ। ਪਹਿਲਾਂ ਕਹਿੰਦਾ ਗੱਡੀ 'ਤੇ ਜਾਣਾ, ਫਿਰ ਮੋਟਰਸਾਈਕਲ ਲੈ ਆਇਆ। ਮੋਟਰਸਾਈਕਲ ਬਾਈ ਸੁੰਨ ਹੋ ਗਿਆ। ਬਾਕੀ ਆ ਦੇਖੋ ਜੀ ਕਣਕ, ਕਹਿੰਦੇ ਲਾਗ ਲਾਗ ਦਬ ਗਈ। ਦੇਖੋ ਜਿੰਨੀ ਲਾਗ ਹੁੰਦੀ ਧੁੱਪ ਪੈਂਦੀ ਨਹੀਂ, ਦੱਬ ਲਈ। ਬਾਕੀ ਕਣਕ ਐਨ ਖੜੀ ਦੇਖੋ, ਤੁਹਾਨੂੰ ਦਿਖਾਉਂਦਾ ਹੈ। ਆਹ ਸਾਈਡ ਦੇਖ ਲਓ ਬਾਈ, ਤੇ ਜਿੱਧਰ ਧੁੱਪ ਲੱਗਦੀ ਆ ਉਹ ਸਾਈਡ ਦੇਖ ਲਓ, ਇਹ ਐਨ ਫੁੱਲ ਟੌਪ ਦੀ ਖੜੀ ਹੈ।
ਤੇ ਬਾਕੀ ਬਾਈ ਕਈ ਦਿਨ ਹੋ ਗਏ ਹੁਣ, 4-5 ਦਿਨ ਲਗਾਤਾਰ ਧੁੱਪ ਨਿਕਲੇ ਨਹੀਂ ਰਹੀ ਹੈਗੀ। ਧੁੱਪ ਦੀ ਵੇਟ ਪੂਰੀ ਕਰਦੇ ਆ, ਪਰ ਵੇਟ ਪੂਰੀ ਨਹੀਂ ਹੁੰਦੀ। ਧੁੱਪ ਕਹਿੰਦੀ ਤੁਹਾਡਾ ਕਿਆ ਦੇਣਾ ਮੈਂ। ਆਹ ਦੇਖ ਲਓ ਬਾਈ, 5 ਵਜੇ ਦਾ ਟਾਈਮ ਹੈ, 5 ਵਜੇ ਹੀ ਪੂਰੀ ਧੁੰਦ ਪੈਣ ਲੱਗ ਗਈ। ਤਕਰੀਬਨ ਘੰਟੇ ਤੱਕ ਬਾਈ ਕੁਛ ਨਹੀਂ ਦਿਖਣਾ ਹੈਗਾ। ਫੁੱਲ ਠੰਡ ਹੈ ਜਿਹਨੂੰ ਕਹਿੰਦੇ, ਫੁੱਲ ਠੰਡ ਦਾ ਜ਼ੋਰ ਚੱਲਦਾ ਏ। ਬਾਕੀ ਮੋਟਰ ਦਾ ਵੀ ਦੇਖੋ ਬਾਈ, ਇੱਥੇ ਵੀ ਹੁਣ ਸ਼ਾਂਤ ਮਾਹੌਲ ਹੈ, ਕੋਈ ਨਹੀਂ ਆਉਂਦਾ ਹੈਗਾ। ਬਾਕੀ ਬਾਈ ਇੱਕ ਘਰ ਦੇ ਮੂਹਰੇ ਵੀ ਥੋੜ੍ਹਾ ਜਿਹਾ ਰੈਂਪ ਜਿਹਾ ਪੱਧਰਾ ਜਿਹਾ ਕਰਿਆ ਤਾਂ ਬਣਾਇਆ ਤਾਂ, ਉੱਥੇ ਵੀ ਤਕਰੀਬਨ ਬਾਈ 2-3 ਦਿਨ ਹੋ ਗਏ ਸੁੱਕੇ ਨਹੀਂ ਰਿਹਾ ਹੈਗਾ, ਧੁੱਪ ਨਿਕਲਦੀ ਨਹੀਂ ਹੈਗੀ। ਉਹਦਾ ਕੰਮ ਵੀ ਧੁੱਪ ਕਰਕੇ ਖੜ੍ਹਾ ਏ। ਤੇ ਦੂਏ ਮਨੇ ਨੇ ਬਾਈ ਸਪਰੇਅ ਕਰੀ ਤੀ, ਜਿਹੜਾ ਮਨਾ ਵੀਰ ਆ ਕੱਖ ਦੀ, ਉਹਦਾ ਕੱਖ ਨਹੀਂ ਮਰਦਾ ਹੈਗਾ ਕਿਉਂਕਿ ਸਪਰੇਅ ਅਸਰ ਹੀ ਨਹੀਂ ਕਰਦੀ ਧੁੱਪ ਤੇ ਬਗੈਰ। ਲਓ ਜੀ ਬਾਈ, ਜੱਗਾ ਬਾਈ ਤਾਂ ਲੈ ਗਿਆ ਤਾਂ ਉਹਨੇ ਠੰਡ 'ਚ ਮਾਰਤਾ ਪੂਰਾ। ਸਿੰਧੂ ਬਾਈ ਨੇ ਮੇਰਾ ਖਿਆਲ ਰੱਖ ਲਿਆ। ਹਾਂ ਬਾਈ ਠੀਕ।
ਤੇਰੇ ਨਾਲ ਹੋਣੀ ਉਹਦੀ।
ਕਾਹਦੇ?
ਲੈ ਤੈਂ ਮੈਨੂੰ ਲੈ ਗਿਆ ਤੂੰ ਰੋਪੜ ਨੂੰ, ਮੈਨੂੰ ਠੰਡ 'ਚ ਮਾਰਿਆ ਤੈਂ। ਤੇਰੇ ਨਾਲ ਹੋਣੀ ਚਾਹੀਦੀ ਤੀ ਇਹ। ਮੈਨੂੰ ਕਹਿੰਦਾ ਇੱਥੇ ਤੱਕ ਜਾਣਾ, ਅੱਡੇ ਤੱਕ।
ਸਵੇਰੇ ਸਵੇਰੇ ਬਾਈ ਹੋ ਗਿਆ ਗੀਜ਼ਰ ਖਰਾਬ, ਉਹਦੀ ਪਈ ਆ ਰਲੇ। ਤੇ ਸਿੰਧੂ ਨੂੰ ਮੈਂ ਲੈ ਗਿਆ ਨਾਲ, ਇਹਨੂੰ ਅੱਡੇ ਦਾ ਬਹਾਨਾ ਲਾ ਕੇ, ਇਹਦੇ ਵਾਲੀ ਮੇਰੇ ਕੇ ਹੋ ਗਈ, ਬਰਾਬਰ ਹੋ ਗਈ ਫਿਰ।
ਹੋਣੀ ਚਾਹੀਦੀ ਤੀ। ਬਦਲਾ ਲੈ ਲਿਆ ਮੇਰਾ ਜੱਗੇ।
ਚੱਲ ਕੋਈ ਨਹੀਂ। ਤਾਂ ਫਿਰ ਸਿੰਧੂ ਨੂੰ ਕਿਹਾ ਵੀ ਮਾੜੀ ਜੀ ਅੱਗ ਵਾਲ ਸੇਕੀਏ, ਸੇਕਣਾ ਜ਼ਰੂਰੀ ਹੈ।
ਮੈਨੂੰ ਠੰਡ ਲੱਗ ਗਈ, ਮੇਰੇ ਲੱਤਾਂ ਬਾਹਾਂ ਦੁਖਣ ਲੱਗ ਗਈਆਂ।
ਸਿੰਧੂ ਬਾਈ ਮੇਰੀ ਗੱਲ ਸੁਣ ਲੈ, ਤੂੰ ਤਾਂ ਫੇਰ ਵੀ ਚੱਲ ਬੂਟ ਪਾ ਗਿਆ ਤਾਂ ਮੈਂ ਇੱਕ ਨਹੀਂ ਚਲੇ ਗਿਆ।
ਮੈਂ ਵੀ ਤਾਂ ਇਦਾਂ ਹੀ ਗਿਆ ਤਾ।
ਨਹੀਂ ਬੂਟ ਪਾਏ ਵੇ ਆ, ਮੈਂ ਦੇਖਤਾ ਕਿੰਨੇ ਕੁ ਪਾਏ ਵੇ ਆ।
ਮੈਂ ਕੱਲੀ ਜਾਕਟੇ ਪਾਈ ਵੀ ਤੀ, ਮੈਂ ਇਦਾਂ ਹੀ ਲੰਘ ਗਿਆ, ਮੈਨੂੰ ਠੰਡ ਲੱਗੀ। ਚੱਲ ਪਾਏ ਵੇ ਤਾਂ ਹੈ ਤੇ ਮੈਨੂੰ ਕਿਹੜੇ ਪਤਾ ਤਾ, ਜੇ ਮੈਨੂੰ ਪਤਾ ਹੁੰਦਾ ਵੀ ਰੋਪੜ ਜਾਣਾ ਮੈਂ ਕੱਪੜੇ ਪਾ ਲੈਂਦਾ।
ਇਹਨੂੰ ਅੱਜ ਖੇਲਿਆ ਨਹੀਂ, ਗਰਮ ਨਹੀਂ ਹੋਇਆ,
ਮੈਂ ਠੰਡ ਲੱਗੀ, ਖੇਲੇ ਨਹੀਂ ਹੋਏ।
ਇੱਕ ਮੈਚ ਵੀ ਨਹੀਂ ਲਾਇਆ।
ਲਾਏ ਆ ਤਾਂ ਪੰਜ ਮੈਚ ਲਾਏ, ਪੰਜੇ ਜਿੱਤੇ ਆ।
ਲੈ ਹਾਂ ਜਿੱਤ ਹੀ ਰਿਹਾ।
ਪਰ ਉਹ ਗੱਲ ਨਹੀਂ ਬਣੀ। ਹਾਂ,
ਤੇ ਇਹਨੂੰ ਹੁਣ ਤੂੰ ਸੱਚੀ ਦੱਸੀ ਦਿਲ ਤੇ ਵੀ ਹੁਣ ਪੱਤੇ ਫੂਕਦਾ ਏ,
ਪੱਤੇ ਫੂਕੀ ਦੇ।
ਕੋਈ ਲੱਕੜ ਵੀ ਲਾ ਦੇ।
ਨਹੀਂ, ਪਹਿਲਾਂ ਮੈਂ ਸਫਾਈ ਜੀ ਕਰ ਲਈਏ, ਹੋਰ ਤਾਂ ਕਿਆ ਹੈ।
ਹਾਂ ਬਾਈ ਇਹਨਾਂ ਨੂੰ ਇੱਕ ਮੌਜ ਹੈ ਹਿੰਦੂ ਉਹਨਾਂ ਨੂੰ, ਇਹਨਾਂ ਦੇ ਜਾਮਣ ਜੀ ਹੈ, ਇਹਦੇ ਆਪਣੇ ਆਪ ਟਾਹਣੀਆਂ ਸੁੱਕ ਕੇ ਗਿਰੀ ਜਾਂਦੀਆਂ, ਇਹਨਾਂ ਦੇ ਸਿਆਲ ਲੰਘ ਜਾਂਦਾ। ਉਹੀ ਆ।
ਉਹੀ ਹੈ।
ਹਾਂ ਸਾਹਮਣੇ ਬਾਈ ਰੋਡੀ ਦਾ ਘਰ ਹੈ, ਉਹਨੂੰ ਧੂਣੀ ਦਾ ਆ ਗਿਆ, ਕਹਿੰਦੇ ਉਹ ਆ ਗਿਆ, ਧੂਹੇ ਦੀ ਸਮੈਲ ਚਲੇਗੀ, ਆ ਗਿਆ ਉਹ ਵੀ।
ਆ ਗਿਆ, ਆ ਗਿਆ।
ਹਾਂ
ਤੂੰ ਉਹਦੇ ਘਰ ਬਰਨ ਨੂੰ ਕਰਤਾ।
ਹਾਂ ਨਹੀਂ ਅੱਜ ਅਸੀਂ ਤੇਰੇ ਘਰ ਕਿੰਨੀ ਨੂੰ ਜਾ ਰਿਹਾ।
ਹੋਰ ਰੋਡੀ ਆ।
ਆ ਲੋਹੜੀ ਫੇਰ ਵਾਲਤੀ ਅੱਜ।
ਸਾਲਾ ਗੱਠੀਆਂ ਗੁੱਠੀਆਂ ਫੜ ਲਿਆ। ਲੋਹੜੀ ਅੱਜ।
ਰੋਡ ਮੈਂ ਸੋਚ ਰਿਹਾ ਸੀ, ਮੈਂ ਕਿਹਾ ਰੋਡੀ ਨੂੰ ਸਮੈਲ ਆਇਆ ਨਹੀਂ, ਧੂਣੀ ਦੀ ਆ ਗਿਆ
ਅੱਜ ਆ ਲੋਹੜੀ।
ਸ਼ਾਮ ਨੂੰ ਖਾ ਕੇ ਦੇਖ,
ਹੈ। ਕਿਆ ਹੈ?
ਓ ਰੋਡੀ,
ਹਾਂ ਰੋਡੀ, ਕਿਆ ਹਾਲ ਆ ਬਾਈ ਤੇਰਾ?
ਵਧੀਆ ਚੀਜ਼ ਆ ਇਹ। ਹਾਂ ਬਾਈ, ਹਾਂ ਵਧੀਆ ਬਾਈ।
ਧੂਣੀ ਦੀ ਸਮੈਲ ਆ ਗਈ,
ਰੋਡੀ ਆ, ਹੈਪੀ ਲੋਹੜੀ।
ਹਾਂ ਜੀ, ਹਾਂ
ਧੂਣੀ ਦੀ ਸਮੈਲ ਆ ਗਈ ਤੀ।
ਓ ਰੋਡੀ ਆ,
ਸਮੈਲ ਆ ਗਈ ਦੀ ਉੱਥੀ ਤੇ ਮੈਨੂੰ ਤਾਂ ਹੀ ਮੈਂ ਆਇਆ ਭੱਜਿਆ।
ਸਿੰਧੂ ਦੀ ਸੁਣ ਲੈ ਗੱਲ ਪਹਿਲਾਂ।
ਹਾਂ ਬਾਈ ਸਿੰਧੂ, ਹੈਪੀ ਲੋਹੜੀ ਬਾਈ।
ਹੈਪੀ ਲੋਹੜੀ। ਨਵਾਂ ਸਾਲ ਤਾਂ ਕਹਿਣਾ ਨਹੀਂ ਅੱਜ, ਹੈਪੀ ਨਿਊ ਇਅਰ।
ਉਹ ਹਾਂ, ਨਵਾਂ ਸਾਲ ਭੁੱਲੇ ਗਏ ਆ।
ਤੇ ਨਵੇਂ ਸਾਲ ਦੇ ਮੁਬਾਰਕਾਂ ਬਈ ਸਾਰਿਆਂ ਨੂੰ,
ਨਵੇਂ ਸਾਲ ਦੀਆਂ ਮੁਬਾਰਕਾਂ ਵੀ ਸਭ ਨੂੰ, ਤੁਹਾਨੂੰ ਸਭ Happy new.
happy new year.
ਦੇਖ ਲੈ, ਮੇਰੇ 10 ਵਾਰ ਮੱਥੇ ਵੱਜਿਆ ਹੋਣਾ, ਮੈਨੂੰ ਇੱਕ ਵਾਰ ਨਹੀਂ ਕਿਹਾ।
ਰੋਡੀ ਅੱਜ ਗਿਆ ਕੰਮ ਪਰ ਤੈਂ
ਲਾ ਤਾਂ ਦੋਈ ਬਾਈ ਆ, ਸੋਰੀ ਆ।
ਹਾਂ, 10 ਵਾਰ ਮੇਰੇ ਮੂਹਰੇ ਹੀ ਲੰਘਿਆ, ਇਹਨੇ ਇੱਕ ਵਾਰ ਨਹੀਂ
ਹੋਰ
ਇਹਨੂੰ ਹੈਪੀ ਨਿਊ ਇਅਰ ਕਹੇਗਾ।
ਕਿਹਾ ਬਾਈ ਹੈਪੀ ਨਿਊ ਇਅਰ।
ਰੋਡੀ ਅੱਜ ਕੰਮ ਪਰ ਨਹੀਂ ਗਿਆ?
ਕੰਮ ਪਰ ਗਿਆ ਤਾਂ ਮੈਂ ਆ ਗਿਆ 4 ਵਜੇ ਬਾਈ ਅੱਜ।
ਅੱਛਾ
ਹਾਂਜੀ।
ਰੋਡੀ, ਧੁੱਪ ਦੇਖਣ ਨੂੰ ਕਿੰਨੇ ਦਿਨ ਹੋ ਗਏ?
ਧੁੱਪ ਦੇਖੇ, ਧੁੱਪ ਨੂੰ ਨਾ ਪੁੱਛ ਯਾਰ,
ਹਾਂ
ਮੈਂ ਕਹਿੰਦਾ ਇਹ ਫਤਿਹਗੜ੍ਹ ਦੀ ਸਭਾ ਦੀ ਦੇਖੀ ਵੀ
ਹਾਂ, ਮਿਲੀ ਨਹੀਂ ਧੁੱਪ?
ਧੁੱਪ ਮਿਲਦੀ ਨਹੀਂ ਯਾਰ। ਯਾਰ ਲੋਹੜੀ ਦੇ ਬਾਅਦ ਇਹ ਨਿਕਲੂਗੀ ਤਾਂ ਯਾਰ, ਘੁੰਮਣ ਗਈ ਯਾਰ।
ਹਾਂ, ਘੁੰਮਣ ਗਈ ਵੀ ਹਲੇ। ਚਲੋ ਭਾਈ, ਹੁਣ ਜੱਗਾ ਕਹਿੰਦਾ ਤਾਂ ਉੱਥੇ ਜਾ ਕੇ ਆਉਣਾ ਜੱਗੇ ਬੋਸ ਕੋ। ਮੈਂ ਕਿਹਾ ਜੱਗੇ ਵੀ ਚਲੇ ਜਾਉਂਗੇ, ਜੇ ਆਪਾਂ ਉੱਥੇ ਦੇ 7 ਵਜੇ ਤੇ 12ਵਾਂ ਤੁਰੇ ਆ ਨਹੀਂ ਹੋਣਾ ਬਾਈ, ਧੁੰਦ ਪੈ ਨਹੀਂ ਪੂਰੀ,
ਬਾਈ। ਆ ਨਹੀਂ ਹੁਣ ਤਾਂ ਬਹੁਤ ਆ, ਹੁਣ ਤਾਂ ਮਰਨੇ ਵਾਲਾ ਕੰਮ ਆ,
ਮਾਰਨੇ ਵਾਲਾ
ਕਿਉਂਕਿ ਬਾਈ ਧੁੰਦ ਦੇ ਵਿੱਚ ਤੁਹਾਨੂੰ ਪਤਾ ਵੀ ਐਕਸੀਡੈਂਟ ਬਹੁਤ ਹੁੰਦੇ ਆ, ਦਿਖਦਾ ਨਹੀਂ।
ਐਕਸੀਡੈਂਟ ਬਹੁਤ ਹੁੰਦਾ।
ਆਪਾਂ ਇਹ ਰੋਪੜ ਦੇ ਕਿੰਨਾ ਟਾਈਮ ਤੋਂ ਉਦਣ
ਉਦੋਂ 7 ਵਜੇ ਵਜੇ 7, 7:30 ਵਜੇ ਧੁੰਦ ਪੈਂਦੀ ਸੀ।
7 ਵਜੇ ਦਿਖਦਾ ਤਾਂ ਕੁਛ?
ਠੰਡ ਬਹੁਤ ਆ ਬਾਈ ਯਾਰ, ਠੰਡ ਬਹੁਤ।
ਹਾਂ, ਤੇ ਉਹ ਗੱਡੀ ਦੇ ਸ਼ੀਸ਼ੇ ਦੇ ਮੂਹਰੇ ਦਿਖਦਾ ਨਹੀਂ ਹੈਗਾ ਕੁਛ।
ਉਹ ਬਾਈ
ਹਾਂ, ਰਿਸਕ ਹੈ। ਕਿਆ ਹੋ ਗਿਆ ਭਾਈ, ਉਧਰ ਹਾਕਾਂ ਵੱਜ ਰਹੀਆਂ,
ਬਚਾਓ ਜੇ ਬਚਾਓ ਆ।
ਬਚਾਓ ਚ ਬਚਾਓ ਆ। ਬਾਕੀ ਆ ਹੈ, ਮੈਂ ਕਹਿੰਦਾ ਪਤਾ ਨਹੀਂ ਬੰਦੇ ਰਸਤੇ ਹੀ ਭੁੱਲ ਗਏ।
ਮੈਨੂੰ ਲੱਗਦਾ ਇਹਨਾਂ ਉਹ ਦੇਖ ਗਏ,
ਰੋਟੀ ਕਿਆ ਹੋ ਗਿਆ?
ਭੁਲੇਖਾ ਪੈ ਗਿਆ ਉਹਨਾਂ ਨੂੰ ਕਿਸੇ ਦਾ।
ਹਾਂਜੀ ਬਾਈ ਜੀ।
ਜਾ ਜਾ ਕੇ ਆ ਰੋਟੀ, ਜਾ ਕੇ ਆਈ ਆ।
ਲੈ ਹੈ ਕੁਛ ਭੁਲੇਖਾ ਪੈ ਗਿਆ ਸਿੰਧੂ ਕਿ ਕੋਈ ਜਾਣਦਾ ਏ?
ਜਾਣ ਪਛਾਣ ਹੋਣਾ,
ਹਾਂ ਸਿੰਧੂ, ਗੋਡਾ ਕਿਹਦਾ ਏ?
ਮੈਨੂੰ ਲੱਗਦਾ ਕੱਟੇ ਦਾ ਸਾਡਾ ਇਹ।
ਕੱਟੇ ਰੱਟ ਲਈ ਹੈਗਾ, ਲੱਕੜੇ ਲੱਕੜੇ ਹੈ,
ਹਾਂ, ਲੱਕੜੀ ਆ, ਜਾਲ ਨਹੀਂ ਹੈਗੀ, ਦਵਾਈ ਹੈਗੀ।
ਲੱਕੜੇ ਲੱਕੜੇ ਹੈ। ਹੈਂ, ਗਿੱਲੀ ਆ, ਜਲ ਨਹੀਂ। ਹੋਰ ਦੇਖ ਲੈ। ਬਾਕੀ ਰੋਡੀ ਨੂੰ ਪੁੱਛ ਰਹੇ ਬਾਈ ਕਿਆ ਸਿਸਟਮ ਹੈ। ਵਾਹ, ਨਜ਼ਾਰਾ ਆ ਗਿਆ। ਹੇ ਮੇਰੇ ਮਹਾਰਾਜ, ਸਭ ਨੂੰ ਠੰਡ ਦੇ ਬਚਾ ਕੇ ਰੱਖੀ। ਰੋਡੀ ਦੱਸੂਗਾ ਹੁਣ ਕਿਆ ਪ੍ਰੋਜੈਕਟ ਤਾਂ। ਹਾਂ ਰੋਡੀ, ਕਿਆ ਹੋ ਗਿਆ? ਹੋ
ਕੌਣ ਦਾ ਰੋਟੀ
ਕਿਆ ਹੋ ਗਿਆ ਦਾ?
ਉਹ ਟੀਨੂ ਦਾ ਪਾਪਾ ਦਾ ਇੰਦੂ ਬਾਅਦ ਡੈਡੀ ਨੂੰ ਪੁੱਛਦਾ ਬਾਈ।
ਕਿਆ ਕਹਿੰਦਾ ਦਾ? ਅੱਛਾ ਧੀਰੇ ਬਾਈ ਨੂੰ ਕਿ ਉਹ ਤਾਂ ਹੁਣੇ ਗਿਆ, ਉਹਦੀ ਬੁਕਿੰਗ ਜ਼ਿਆਦਾ ਏ।
ਹਾਂ,
ਹੁਣੇ ਗਿਆ ਨਾ?
ਮੈਂ ਡੈਡੀ ਨੂੰ ਕਿਹਾ ਦੁੱਧ ਪਾਉਣ, ਉਹ
ਹੁਣੇ ਗਿਆ
ਨਹੀਂ ਨਹੀਂ, ਉਹ ਨਹੀਂ ਮਿਲਣਾ, ਉਹਦੀ ਬੁਕਿੰਗ ਜ਼ਿਆਦਾ ਚੱਲਦੀ ਅੱਜ ਕੱਲ੍ਹ, ਬਿਜੀ ਚੱਲਦਾ ਉਹ, ਘੁੰਮਦਾ ਰਹਿੰਦਾ ਉਹ, ਪੁਰਾਣਾ ਖੁੰਡ ਹੈ।
ਘੁੰਮਦਾ ਰਹਿੰਦਾ
ਉਹਨੂੰ ਯਾਰ ਵੈਲੀ ਕੋਈ ਨਾ ਕੋਈ ਟੱਕਰ ਜਾਂਦੇ, ਕਿਉਂਕਿ ਬਾਈ ਬਾਹਰੇ ਬਾਹਰ ਘਰ ਹੈ।
ਹਾਂ,
ਰੋਡੀ ਕਿੰਨਾ ਮਾਲ ਵੱਢ ਕੇ ਲੱਦ ਰਹਿੰਦੇ ਇੱਕ ਦਿਨ ਚ?
ਇੱਕ ਦਿਨ ਮੈਂ ਲੱਦ ਦਿੰਦੇ ਆ 30 ਕੁ ਕੁਇੰਟਲ।
ਯਾਰ, ਫਿਰ ਤਾਂ ਤੁਸੀਂ ਲੱਸੀ ਉਹ ਕਰ ਦਿੰਦੇ।
ਲੱਸੀਓ ਕਰਦੇ ਆ।
ਅਸੀਂ ਬੰਦੇ ਘੱਟ ਆ, ਚਾਰ ਕੁ ਬੰਦੇ ਹੁੰਦੇ ਆ ਬਈ ਫਿਰ।
ਕਿੰਨੇ ਬੰਦੇ? ਨਹੀਂ, ਚਾਰ ਬੰਦੇ।
ਹਾਂ,
ਕਿੰਨਾ ਲੱਦਣਾ ਚਾਹੀਦਾ ਸਿੰਧੂ?
30 ਕੁਆਂਟਲ ਚਾਰ ਬੰਦੇ, ਫਿਰ ਤਾਂ ਤੁਸੀਂ 8-8 ਕੁਆਂਟਲ ਮਸੀਂ ਲੱਦਦੇ ਆ।
ਚਾਰ ਬੰਦੇ
ਥੋੜਾ ਹੈ, ਦਿਹਾੜੀ ਪੈ ਜਾਂਦੀ ਹੈ।
ਬਹੁਤ ਆ 30 ਵੀ ਯਾਰ, ਕਹਿਣਾ ਸੌਖਾ ਯਾਰ। ਦਿਹਾੜੀ ਦਾ ਦਿਹਾੜੀ ਉਹ ਮਿਲਦੀ ਸਾਨੂੰ ਤਾਂ 500 ਰੁਪਈਆ।
ਚਲੋ ਠੀਕ ਹੈ, ਸਰੀ ਜਾਂਦਾ।
ਵੱਢ ਕੇ ਲੱਦਦੇ ਕਿ ਲੱਦਦੇ ਹੋ ਕਦਾ 40?
ਵੱਢ ਕੇ ਲੱਦਦੇ ਯਾਰ।
ਵੱਢ ਕੇ ਆਰਾ ਵੀ ਸਿੰਪਲ ਹੈ ਨਾ ਪੈਰ, ਪੈਟਰੋਲ ਵਾਲਾ ਨਹੀਂ ਹੈਗਾ, ਦੂਆ ਹੱਥ ਵਾਲਾ।
ਹਾਂ, ਸਾਡੇ ਕੋਲ ਪੈਟਰੋਲ ਵਾਲਾ, ਉਹ ਵੀ ਹੱਥ ਵਾਲੇ ਦਾ ਦੇਖ ਲੈ
ਨਹੀਂ, ਫਿਰ ਤਾਂ ਉਹਨੂੰ ਪੈਟਰੋਲ ਵਾਲਾ ਚਾਹੀਦਾ,
ਪੈਟਰੋਲ ਵਾਲੇ ਕਿਤੇ ਛੇਤੀ ਹੋ ਜਾਂਦਾ।
ਹੈ।
ਪੈਟਰੋਲ ਵਾਲਾ ਉਹਨਾਂ ਹੀ ਕੰਮ ਵੱਧ ਜਾਣਾ।
ਪੈਟਰੋਲ ਵਾਲਾ, ਹਾਂ ਪੈਟਰੋਲ ਵਾਲਾ ਚਾਹੀਦਾ, ਉਹ ਸੌਖਾ ਹਾਲ।
ਇਹਨਾਂ ਨੇ ਮਾਲ ਵੱਧ ਵੱਢ ਦਿਆ ਕਰਨਾ।
ਪੈਟਰੋਲ ਵਾਲੇ ਕੇ
ਹਾਂ, ਉਹਦੇ ਗਿਆ ਤਾਂ 50 ਕੁਆਂਟਲ ਭਰ ਦੋ ਅਸੀਂ।
ਹਾਂ, ਰੋਟੀ ਫੂਕ ਮਾਰ, ਰੋਟੀ ਫੂਕ ਮਾਰ, ਅੱਗ ਬੁਝ ਗਈ।
ਲੈ ਰੋਟੀ ਦਬਦਾ ਕਿਤੇ।
ਨਾ ਰੋਟੀ ਲੱਕੜੀਆਂ ਤੋੜ ਯਾਰ
ਹਾਂ, ਥੋੜੀ ਭੂਖ ਨਾ ਲਿਆ ਕੇ ਦਵਾਂ।
ਬਾਲ ਕੇ
ਜਾਇਓ ਬਾਲ ਦਿੰਦੇ
ਹਾਂ,
ਫਸ ਕੇ ਦੱਬਦੇ ਆ।
ਇੱਕ ਹੈ ਸਿੰਧੂ, ਰੋਟੀ ਨਾਲ ਤਿਆਰ ਹੋਇਆ, ਚਾਹ ਪੀਂਦੇ ਰਹਿੰਦੇ ਆ ਲੱਕੜ ਪਾ ਬਣਾ ਕੇ।
ਬਾਈ, ਇਹਨਾਂ ਨੇ ਡੇਲੀ ਚਾਹ ਬਣਾਉਣੀ।
ਥੋੜੀ ਫਰਕ ਆ ਨਾ, ਰੋਜ਼ ਬਣਾਉਂਦੇ?
ਹਾਂ, ਰੋਜ਼ ਮੈਂ ਹੀ ਬਣਾਉਂਦਾ ਹੁੰਦਾ, ਮੈਂ ਹੀ ਮੋਰੀ ਆ।
ਕੌਣ ਬਣਾਉਂਦਾ ਉੱਥੇ ਆ? ਹਾਂ, ਚੁੱਲ੍ਹਾ ਫਿਰ।
ਚੁੱਲ੍ਹਾ ਉੱਤੇ ਇੱਟਾਂ ਉੱਟਾਂ ਜਿੱਥੇ ਮਿਲ ਗਿਆ ਬਣਾਈ ਜਾ ਆਪਣਾ ਚੁੱਲ੍ਹਾ।
ਇਹਨਾਂ ਨੇ ਚੁੱਲ੍ਹਾ ਥੋੜੇ ਬਣਾਉਣਾ, ਟੱਕ ਮਾਰਨਾ ਕਹੀਦਾ ਬਸ ਚੁੱਲ੍ਹਾ ਬਣ ਗਿਆ।
ਹਾਂ ਹਾਂ, ਚੁੱਲ੍ਹਾ ਬਣ ਗਿਆ, ਇਹ ਵੀ ਗੱਲ ਹੈ।
ਚੁੱਲ੍ਹਾ ਬਣ ਗਿਆ ਬਸ ਜੀ।
ਇੱਟਾਂ ਉੱਟਾਂ ਲੱਭਣ ਲੱਗੇ ਫਿਰ ਤਾਂ ਕੰਮ ਹੋ ਲਿਆ ਰੋਟੀ ਨੇ।
ਕਈ ਗੱਲ ਜਿੱਥੇ ਇੱਟਾਂ ਉੱਟਾਂ ਹੁੰਦੀਆਂ, ਇੱਟਾਂ ਬਣਾ ਲੈਂਦੇ ਆ।
ਇਹ
ਜ਼ਿਆਦਾਤਰ ਤਾਂ ਟੱਕ ਮਾਰ ਕੇ ਬਣਾਉਂਦੇ ਆ,
ਹਾਂ, ਜ਼ਿਆਦਾ ਟੱਕ ਟੁੱਕ ਕੇ ਅੱਗੇ ਬਣਾ ਲੈਂਦੀ ਆ।
ਇੱਕ ਹੈ ਸਿੰਧੂ, ਇਹਨਾਂ ਦੀ ਚਾਹ ਸਵਾਦ ਹੁੰਦੀ ਹੈ, ਇਹ ਖਾਸਾ ਕੋ ਪਾ ਕੇ ਪਾਉਂਦੇ ਆ, ਵਧੀਆ ਚਾਹ ਬਣਾਉਂਦੇ ਇਹ ਬ੍ਰਾਂਡਡ
ਕਹੀ ਦਾ ਟੱਕ ਮਾਰਨਾ। ਨਹੀਂ ਫਿਰ ਦੋਈ ਅਮਲੀ ਵਾਲੀ ਚਾਹ ਬਣਾਉਂਦੇ ਆ।
ਅਮਲੀ ਵਾਲੀ।
ਵਾਲੀ। ਥੋੜੀ ਕਿੰਨੀ ਚਾਹ ਪੀਂਦੇ ਦਿਹਾੜੀ ਨੂੰ, ਦੋ ਵਾਰ ਕਿ ਚਾਰ ਵਾਰ?
ਅਸੀਂ ਯਾਰ 2-3 ਵਾਰ ਪੀ ਲੈਂਦੇ ਆ।
ਜਾਂ ਜੀ ਕਰੇ
ਰੋਡੀ ਦਾ ਬਾਈ ਉੱਦਾਂ ਕੰਮ ਵਧੀਆ। ਕਿੰਨੇ ਵਜੇ ਜਾਂਦਾ?
ਆਪਾਂ ਬਈ 9-10 ਵਜੇ ਜਾਂਦੇ ਆ।
ਲੈ 10 ਵਜੇ ਜਾਂਦਾ, ਆਉਣ ਦਾ ਟਾਈਮ?
ਆਉਣ ਦਾ ਟਾਈਮ 4 ਵਜੇ ਵੀ, 4 ਵਜੇ ਵੀ ਆ ਜਾਂਦੇ ਅਸੀਂ,
ਇਹਦੀ ਸ਼ਾਹੀ ਡਿਊਟੀ ਆ,
ਹਾਂ
5 ਵਜੇ ਵੀ,
ਇਹਦੀ ਸ਼ਾਹੀ ਡਿਊਟੀ ਆ।
ਹਾਂ,
ਹੈ
6, 6 ਹੱਦ 6 ਆ।
ਅੱਜ ਸਿੰਧੂ ਨੂੰ ਮੈਂ ਬਾਈ ਜਮਾ ਠੰਡ ਨਹੀਂ ਲੱਗਣ ਦਿੱਤੀ, ਨਾਲ ਲੈ ਕੇ ਗਿਆ।
ਲੈ ਰੋਡੀ ਮੈਨੂੰ ਕਹਿੰਦਾ ਇੱਥੇ ਜਾਣਾ ਅੱਡੇ ਤੱਕ, ਮੈਂ ਕਿਹਾ ਚੱਲ, ਮੈਂ ਇੱਕ ਸੈੱਲ ਲੈ ਕੇ ਆਉਣੇ ਕਹਿੰਦਾ।
ਹਾਂ, ਕੁਲਫੀ ਬਣਾਤੀ ਨੀ ਤੇਰੀ ਤਾਂ।
ਕੁਲਫੀ ਜਵਾਤੀ ਦੀ ਤਾਂ ਮੈਂ।
ਅੱਛਾ,
ਹੋਰ
ਉਹ ਗੀਜ਼ਰ ਦਾ ਨਾ, ਉਹ ਇਹਨੂੰ ਕਿਆ ਖਰਾਬ ਹੋ ਗਿਆ ਤਾਂ?
ਹਾਂ, ਲੈ ਜੀ ਖਰਾਬ ਹੋ ਗਈ ਯਾਰ, ਟਕ ਟਕ ਜੀ ਕਰਦਾ।
ਰਿਲੇ ਖਰਾਬ ਹੋ ਗਈ ਸੀ, ਉਹ ਚੱਲਦਾ ਨਹੀਂ ਦਾ। ਫਿਰ ਇਹਨਾਂ ਦਾ ਉੱਪਰ ਤੇ ਤਾਰਿਆ, ਪਰ ਛੱਤੀ 'ਚ ਵੜ ਕੇ ਆਪਾਂ ਚੱਲਦਾ ਕਰਤਾ। ਠੰਡੇ 'ਚ ਯਾਰ ਸਰਦਾ ਨਹੀਂ ਹੈਗਾ ਗਰਮ ਪਾਣੀ ਬਗੈਰ।
ਅਸੀਂ ਨਲਾਇਆ ਇਹ ਨਹਾਉਂਦਾ ਨਹੀਂ ਤਾਂ ਕਹਿੰਦਾ ਗੀਜ਼ਰ ਖਰਾਬ
ਹੈਂ,
ਮੈਂ ਵੀ ਇੱਕ ਮਿੰਟ ਉਹ ਬਟਨ ਬੰਦ ਕਰਿਆ ਮੈਂ ਯਾਰ।
ਹੋਇਆ।
ਗੀਜ਼ਰ ਚੱਲਦਾ। ਉਹ ਰੋਡੀ ਨੇ ਗੀਜ਼ਰ ਲਵਾ ਲਿਆ, ਪਾਰਟੀ ਹੋ ਗਈ।
ਉਹ ਰੋਡੀ ਵੱਲ ਪਾਰਟੀ ਹੋਈ ਵੀ ਆ ਗੀਜ਼ਰ ਦੀ।
ਕਾਹਦੀ? ਬਾਹਰ ਰੋਡੀ ਕਹਿੰਦੀ ਪਾਰਟੀ ਹੋਈ ਵੀ ਬਾਈ, ਗੀਜ਼ਰ ਲਵਾ ਲਿਆ, ਉਹ ਭੱਜ ਗਿਆ।
ਕਹਿੰਦਾ ਸਾਹ ਚੁੱਪ ਚਪੀਤ
ਵੈਸੇ ਹਲੇ ਇਹਨੂੰ ਪਤਾ ਹੈ ਨਹੀਂ ਬਈ ਇਹਨੇ ਬਿਜਲੀ ਵਾਲਾ ਲਵਾਇਆ, ਉਹ ਆਟੋ ਕੱਟ ਮਾਰ ਜਾਂਦਾ ਏ। ਇਹਨੂੰ ਦੱਸ ਦੇਣਾ ਵੀ ਉਹਨੂੰ ਲੋੜ ਨਹੀਂ ਪੈਂਦੀ ਹੈ। ਇਹਨੂੰ ਤੇਰੇ ਹਿਸਾਬ ਨਾਲ ਕਿਹੜਾ ਗੀਜ਼ਰ ਵਧੀਆ ਹੈ ਕਿ ਨਹੀਂ?
ਗੈਸ ਵਾਲਾ ਵਧੀਆ ਬਾਈ ਸਭ ਤੋਂ
ਸਿੰਧੂ ਬਾਈ ਨੇ ਬਾਈ ਅੱਜ ਦੇਖ ਲਿਆ ਗੈਸ ਵਾਲਾ, ਟੂਟੀ ਪਰ ਤੇ ਹੀ ਆਟੋ ਕੱਟ ਹੈ ਟੂਟੀ ਕਿ ਨਹੀਂ, ਨਾਲ ਦੀ ਨਾਲ ਚੱਲ ਪੈਂਦਾ।
ਗੈਸ ਵਾਲਾ ਸਭ ਤੋਂ ਲੋਟ ਆ, ਨਾ ਡਰ ਨਾ ਕੁਛ।
ਕਰਤਾ ਬੰਦ। ਥੋੜੀ ਕਿੰਨੇ ਦਿਨ ਹੋ ਗਏ ਲੱਗੇ ਨੂੰ?
ਹੋ ਗਿਆ 10 ਦਿਨ, 10 ਦਿਨ ਹੋ ਗਏ।
ਹਾਂ, 10 ਦਿਨ ਚ ਕਿੰਨੇ ਦਿਨ ਨਹਾਤਾ?
ਨਾਲੇ ਤੇ ਦੋ ਗੱਲਾਂ ਨਾ
ਦੋ ਗਲਾ ਨਹਾਤਾ।
ਨਹੀਂ, ਇਹ ਤਾਂ ਤੂੰ ਧੱਕਾ ਹੀ ਕਰ ਗਿਆ ਯਾਰ ਉਹਦੀ।
ਮੇਰਾ ਤਾਂ ਧੱਕਾ ਕਰ ਗਿਆ।
ਠੰਡ ਬਹੁਤ ਆ ਨਾ ਬੰਦੇ ਯਾਰ।
ਹਾਂ, ਥੋੜਾ ਯਾਰ ਦੋ ਵਾਰ ਨਹਾਤਾ ਕਿ।
ਫਿਰ ਤਾਂ ਗੀਜ਼ਰ ਲਵਾਇਆ ਦਾ ਵੀ ਫਾਇਦਾ।
ਦੋ ਵਾਰ ਬਹੁਤ ਆ ਯਾਰ।
ਹਾਂ, 10 ਦਿਨ ਚ ਨੂੰ ਦੋ ਵਾਰ ਹੋ ਗਿਆ। ਮਹੀਨੇ ਕੱਲ ਕੋਲ ਮਹੀਨੇ ਚ ਨੂੰ ਕਿੰਨਾ ਹੋ ਗਿਆ?
ਹੁਣ ਕੱਲ ਨੂੰ ਫਿਰ ਕੱਲ ਨੂੰ ਨਹਾ ਦਾਂਗੇ ਹੁਣ।
ਮਹੀਨੇ ਚ ਨੂੰ 6 ਵਾਰ ਹੋ ਗਿਆ।
ਮਹੀਨੇ ਮਹੀਨੇ ਦੇ ਵਾਰ।
ਥੋੜਾ ਏ ਕਦੇ।
ਨਹੀਂ, ਇਹ ਤਾਂ ਧੱਕਾ ਕਰਦਾ ਤੂੰ। ਨਹੀਂ ਹਾਂ, ਨਵੇਂ ਗੀਜ਼ਰ 'ਚ ਤਾਂ ਬੰਦਾ ਉਂਝੋ ਨਹਾਈ ਜਾਂਦਾ ਵੀ ਨਵੇਂ ਨਵੇਂ ਚਾਅ 'ਚ।
ਰੋਟੀ ਆ, ਮੇਰੀ ਗੱਲ ਸੁਣ ਲੈ, ਅੱਜ ਨਵਾਂ ਸਾਲ ਆ, ਅੱਜ ਨਾ ਨਹਾ ਲਈ, ਤੈਨੂੰ ਸਾਰੇ ਸਾਲ ਨਹਾਉਣਾ ਪੈਣਾ ਫਿਰ।
ਹਾਂ ਬਈ, ਤਾਂ ਹੀ ਨਹੀਂ ਮਨਾਤਾ ਅੱਜ।
ਤਾਂ ਹੀ ਨਹਾਤਾ ਉਹਨੇ।
ਮੈਂ ਨਹਾ ਲਿਆ, ਉਹ ਮੈਨੂੰ ਨਹਾਉਣਾ ਪੈਣਾ ਤੈਨੂੰ, ਤਾਂ ਤੈਨੂੰ ਦੱਸਤਾ ਮੈਂ।
ਹਾਂ, ਬਚਾਓ ਰੱਖੀ।
ਅੱਜ ਆਪਣਾ ਬਚਾਅ ਰੱਖੀ।
ਬਲੌਰੇ ਨੂੰ ਕਿੰਨਾ ਟਾਈਮ ਹੋ ਗਿਆ ਹੈ?
ਆਇਆ ਮੈਂ ਘੱਟ ਨਹਾਉਣਾ ਪਏ ਕਰੂਗਾ।
ਹਾਂ,
ਬਲੌਰੇ ਨੂੰ ਕਿੰਨਾ ਟਾਈਮ ਹੋ ਗਿਆ?
ਘੱਟ ਨਾ ਬਲੋਰ ਤਾਂ ਹੋ ਗਿਆ ਯਾਰ, ਖਾੜਾ ਹੋ ਗਿਆ।
ਉਹ ਨਹੀਂ ਨਹਾਉਂਦਾ ਹੈਗਾ, ਉਹਦਾ ਐਕਸੀਡੈਂਟ ਕਰਕੇ ਬਹੁਤ ਟਾਈਮ ਹੋ ਗਿਆ।
ਨਾ ਆਇਆ ਹੀ ਨਹੀਂ।
ਉਹਦਾ ਇੱਕ ਵਾਰ ਇੱਕ ਗੱਲਾਂ ਨਹਾਤਾ ਦਾ ਬਸ ਉਹਨੇ।
ਹੂੰ ਲੈ
ਮੈਂ ਕਹਿੰਦਾ ਹੋ ਗਏ ਹੁਣ 3 ਮਹੀਨੇ ਨੂੰ।
ਨਹੀਂ, ਮਹੀਨਾ ਡੇਢ ਮਹੀਨਾ
ਹਾਂ
ਸਿੰਧੂ, ਐਂ ਤਾਂ ਇੱਕ ਮੈਂ ਕੱਲ ਪਰਸੋਂ ਵੀਡੀਓ ਹੀ ਦੇਖੀ ਹੈ, ਉਹ ਕਹਿੰਦੇ ਇੱਕ ਬੰਦਾ ਨਹਾਤਾ ਹੀ ਨਹੀਂ, ਪਤਾ ਨਹੀਂ ਕਿੰਨੇ ਟਾਈਮ ਪੁਰਾਣੀ ਵੀਡੀਓ ਪਾਈ ਪਈ ਹੈ।
ਹੋਇਆ। ਲੈ,
ਹਾਂ, ਆਇਆ ਤਾਂ ਕਿਆ ਕੁਛ ਨਹੀਂ ਹੈਗਾ ਇਹ ਤਾਂ ਆਪਣਾ।
ਚੱਲ ਆਪਣੀ ਆਪਣੀ ਮਰਜ਼ੀ ਆ ਬਾਈ, ਜਿਹਨੇ ਨਹਾਉਣਾ ਨਹਾ ਲੈਣਾ।
ਇਹਦਾ ਆਪਣੇ ਆਪਣੇ ਉਹ ਹੈ ਯਾਰ।
ਥੋੜੀ ਹੁਣ ਵਿਸਾਖੀ ਨੂੰ ਨਹਾਏਗੀ ਗੀਜ਼ਰ ਗੁਜਰ ਕੇ ਲਾਣਾ, ਠੀਕ ਆ?
ਨਹੀਂ ਨਹੀਂ, ਕਾਹਨੂੰ ਨਹਾਉਣਾ ਯਾਰ,
ਹਾਂ, ਮੌਜ ਹੈਗੀ ਗੀਜ਼ਰ ਦੀ?
ਐ ਮੌਜ ਆ ਬਾਈ। ਠੰਡੇ ਪਾਣੀ ਗੱਲ ਤਾਂ ਯਾਰ, ਪਹਿਲਾਂ ਅੱਗ ਬਾਲੋ, ਅੱਗ ਬਾਲ ਕੇ ਪਾਣੀ ਰੱਖੋ ਉੱਪਰ, ਦੇਖੀ ਜਾਓ ਘਰ ਗਰਮ ਹੁੰਦਾ, ਘਰ ਨਹਾਉਂਗੇ।
ਨਾ ਹੋ ਜਾਂਦਾ। ਹੂੰ ਹਾਂ, ਨਹੀਂ ਹੁਣ ਕਿੰਨੇ ਚ ਪੈ ਗਿਆ ਗੀਜ਼ਰ ਵਿੱਚੇ ਫਿਟਿੰਗ ਫੁਟਿੰਗ ਪਾ ਕੇ?
ਪੈ ਗਿਆ 5-6 ਹਜ਼ਾਰ ਰੁਪਇਆ।
6 ਆ, ਤਾਰ ਵੀ ਪਈ ਹੈ, ਟੂਟੀਆਂ ਟਾਟੀਆਂ ਵੀ
ਹਾਂ, ਤਾਰ
ਇਹਦੇ ਇੰਨੇ ਪੈਸੇ ਲਾਤੇ,
ਲੱਗੀਆਂ,
ਟੂਟੀਆਂ ਟਾਟੀਆਂ।
ਨਹਾਇਆ ਤੂੰ ਦੋ ਵਾਰ ਆ, ਬਹੁਤ ਕੋਈ ਫਾਇਦਾ ਨਹੀਂ ਹੈ।
ਕੋਈ ਫਾਇਦਾ ਨਹੀਂ, ਘਾਟੇ ਵਾਲਾ ਕੰਮ ਆ।
ਚੱਲ ਆ ਯਾਰ, ਮੌਜ ਹੋ ਗਈ ਉਹਨੇ ਯਾਰ।
ਮੌਜ ਹੋ ਗਈ, ਚੱਲ ਚੀਜ਼ ਬਣ ਗਈ, ਚੀਜ਼ ਬਣ ਗਈ।
ਬਾਬਾ ਜਾ ਮਰਜੀ ਨਹਾ ਲਾ ਬਟਨ ਦੱਬ ਕੇ, ਚੀਜ਼ ਬਣ ਗਈ ਹੁਣ, ਵਧੀਆ ਹੋ
ਠੀਕ ਆ।
ਜਦੋਂ ਗੈਸ ਪਰ ਗਰਮ ਕਰਕੇ ਨਹਾਉਂਦਾ ਤਾਂ ਨਹੀਂ ਤੇਰਾ 5-6 ਹਜ਼ਾਰ ਰੁਪਏ ਦਾ ਸਿਲੰਡਰ ਨਹੀਂ ਲੱਗਣਾ, ਇੱਕ ਸਿਲੰਡਰ ਨਹੀਂ ਤਾਂ ਲੱਗਣਾ ਤੇਰਾ।
ਗਿਆ।
ਹਾਂ
ਨਹੀਂ, ਆ ਵੀ ਠੀਕ ਆ, ਆਹ ਲੋਟ ਆ ਕੰਮ।
ਇਹ ਰੋਡੀ ਬੁੱਗੇ, ਇਹ ਜਿਹੜਾ ਆਹ ਬਿਜਲੀ ਵਾਲਾ ਬਿਜਲ ਹੈ, ਇਹਦੀ ਹੁਣ ਮੌਜ ਹੈ।
ਹਾਂ ਹੈ ਹਾਂ, ਉਦਾਂ ਤਾਰ ਕੇ ਰੱਖ ਦੇਣਾ
ਜਿੱਦਣ ਲੱਗੇ ਬਿੱਲ ਮੀਟਰ ਐਂ ਕਰਦਾ,
ਉਦਣ
ਉਧਰ ਤਰ ਕੇ ਰੱਖ ਦੇਣਾ, ਕਹਿੰਦਾ ਸੁਣ ਲੈ, ਤਰ ਕੇ ਰੱਖ ਦੇਣਾ ਬੱਗਾ।
ਉੱਥੇ ਬਾਈ ਬੇਲੀ ਦੇ ਦੇਣਾ, ਤਾਰ ਕੇ ਰੱਖ ਦੇਣਾ ਬਾਈ। ਹਾਂ, ਅੱਗ ਬਾਲ ਲੂਏ ਉਹ,
ਖੰਭਾ ਕੋਲ ਆ ਰੋਡੀ ਦੇ ਕਦੇ
ਫਿਰ ਰੋਡੀ ਕੇ ਭਗਵੰਤ ਮਾਨ ਨੂੰ ਫੇਰ ਵੋਟ ਪਾ ਦੇਣੀ ਸੀ, ਫੇਰ ਬਣਾ ਲੈਣਾ ਇੱਕ ਵਾਰ।
ਅੱਗੇ ਬਾਲ ਲੂਏ ਦੀ। ਹਾਂ, ਭਗਵੰਤ ਮਾਨ ਵੋਟ ਪਾ ਦੇਣੀ ਅਸੀਂ ਯਾਰ।
ਹਾਂ, ਫਰੀ ਵਾਲੀ
ਹਾਂ, ਫਰੀ ਵਾਲੀ।
ਨਾ ਬਣਿਆ ਨਾ ਬਣਿਆ
ਸਿੰਧੂ ਜੇ।
ਭਗਵੰਤ ਮਾਨ ਨੇ ਇੰਨੀ ਮੌਜ ਕਰਤੀ ਆਪਾਂ ਨੂੰ, ਦੇਖ ਲੈ
ਹਾਂ,
ਨਾ ਬਣਿਆ ਕੁੰਡੀ ਲਾ ਲਿਆ ਕਰਨੀ ਆ ਰੋਟੀ।
ਬਾਈ।
ਕੁੱਡੀ ਲਾ ਲੈ, ਗੱਲ ਨਹੀਂ ਨਾ ਬਣਿਆ,
ਗੁੱਡੀ ਲਾ ਲਈ ਬਾਈ, ਬਦਲੇ ਵਾਲਾ ਕੰਮ ਆ। ਉਹੀ 10,000 ਰੁਪਇਆ ਦੇਣਾ ਪੈ ਜੂਗਾ।
ਉਹ
ਕੰਮ ਖਰਾਬ ਹੋ ਸਕਦਾ।
ਕੰਮ ਖਰਾਬ ਹੋ ਸਕਦਾ ਆਪਣੇ।
ਚੱਲ ਕੋਈ ਨਹੀਂ, ਦੇਖਦੇ ਕਿਆ ਬਣਦਾ।
ਟਾਈਮ ਠੀਕ ਆ ਬਾਈ।
ਰੋਟੀ ਹੁਣ ਐਂ ਕਰ, ਇੱਟਾਂ ਲਿਆ ਬੈਠਣੇ ਨੂੰ, ਬਹਿ ਕੇ ਸੇਕਦੇ ਆ, ਹੀਲਾ ਕਰ।
ਇੱਟਾਂ ਆਪਣੇ ਕਾ ਭੱਠਾ ਲੱਗਿਆ ਬਾਈ।
ਨਾ ਨਾ ਹੋਊਗੀ ਯਾਰ, ਹੀਲਾ ਕਰ, ਮਿਲ ਜਾਣੀ ਆ।
ਇਹ ਇੱਧਰ ਮਾਰਤਾ ਆ ਦੇਖਾਂ,
ਕਿੱਧਰ ਨੂੰ ਬਾਈ? ਆ ਦੇ ਲੋ, ਸਿੰਧੂ ਨੇ ਕੁਛ ਨਹੀਂ ਛੱਡਿਆ, ਲਾਗ ਬਾਅਦ ਫੁੱਲ ਸਫਾਈ ਕਰਤੀ, ਫਾਇਦਾ ਹੋ ਗਿਆ।
ਹੋਰ ਕਵਾੜੇ ਪਿਆ ਰਹਿੰਦਾ ਯਾਰ।
ਚੱਲ ਕੋਈ ਨਹੀਂ, ਨਾਲੇ ਸਫਾਈ ਹੋ ਗਈ।
ਇੱਟਾਂ।
ਇੱਟਾਂ ਦਾ ਹੀਲਾ ਕਰ।
ਦੇਖ ਲੈ।
ਲਓ ਜੀ ਬਾਈ, ਘਰ ਆ ਗਏ, ਸ਼ਾਮ ਦਾ ਟਾਈਮ ਹੋ ਗਿਆ। ਪਹਿਲਾਂ ਤਾਂ ਬੰਦੇ ਦੇਖੋ, ਇੱਕ ਬੰਦਾ ਵਧਿਆ ਪਿਆ। ਹਾਂਜੀ ਪੰਮੂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਲਫ਼ਜ਼ ਸਾਡੇ ਪਿਆਰ ਪਿਆਰ ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ ਸਾਡੇ ਘਰ ਆਇਆ ਪਿਆ ਭਾਣਜਾ ਸਾਡਾ ਜੋਤ, ਜਸ਼ਨ ਆਈ ਗਏ ਤੇ ਭੈਣ ਕੋਲ ਨੂੰ ਮਿਲਣਾ ਤੇ ਜੋਤ ਆ ਗਿਆ। ਜੋਤ ਕਿੰਨੇ ਦਿਨ ਲੱਗ ਜਾਣੇ ਫਿਰ?
ਹਾਂ, 3 ਨੂੰ ਜਾਊਂਗਾ।
3 ਦਿਨ ਲੱਗ ਜਾਣੇ ਕਿ 2 ਦਿਨ?
2
3 ਤਰੀਕ ਨੂੰ ਜਾਣਾ।
ਕਿੰਨੇ ਵਜੇ ਆਏ ਫਿਰ ਮੁੜ ਕੇ?
4:30।
ਬੱਲੇ ਪੰਮੂ, ਤੂੰ ਨਹੀਂ ਗਿਆ ਭੂਆ ਕੋਲ ਕਿ ਬਿਮਾਰ ਆ?
ਨਾ। ਨਾ।
ਠੀਕ ਹੋ ਗਿਆ ਨਾ ਬਾਈ?
ਨਾ।
ਸਾਡਾ ਹੁਣ ਪੰਮੂ ਵੀ ਠੀਕ ਹੋ ਗਿਆ, ਥੋੜਾ ਜਿਹਾ ਬੋਲਣ ਲੱਗ ਗਿਆ। ਪਹਿਲਾਂ ਡਾਊਨ ਤਾਂ ਇਹ, ਹੁਣ ਸਹੀ ਹੈ। ਹਾਂ ਵੀ ਜੋਤ, ਛੁੱਟੀ ਕਿਵੇਂ ਰਹੀ ਹੈ?
ਵਧੀਆ।
ਠੰਡ ਕਿੰਨੀ ਕੁ ਇਸ ਵਾਰ?
ਬਹੁਤ।
ਇਹ ਸਾਰੇ ਜਾਣੇ ਹੈਗੇ ਬਾਈ ਟੀਵੀ ਦੇ ਬੈਰੀ। ਟੀਵੀ ਦੀ ਬਣਾਈ ਪਈ ਇਹਨਾਂ ਨੇ ਰੇਲ। ਸੌਣ ਦਾ ਨਾਮ ਹੈ ਨਹੀਂ ਅੱਜ ਇਹਨਾਂ ਨੇ। ਸੌਣਾ ਪਤਾ ਨਹੀਂ, ਨਹੀਂ ਸੌਣਾ, ਸੌਣਾ ਨਹੀਂ ਕਾਹਦੇ ਕਿ ਸੌਂਦੀ ਅੱਗੇ।
12 ਬਸ ਹੋਣਾ।
ਮੋਟੇ ਮੋਟੇ ਕੱਪੜੇ ਪਾਏ ਪਏ ਇਹਨਾਂ ਨੇ ਜੀ। ਪੰਮੂ ਸਾਡਾ ਥੋੜਾ ਜਿਹਾ ਘੱਟ ਠੰਡ ਮੰਨਦਾ। ਇਹ ਦੇਖੋ ਕਿੱਕਣਾ ਬੱਲੇ ਬੱਲੇ ਸਿਰ, ਇੰਨੀ ਠੰਡ ਹੈ।
ਠੰਡ ਵਾਸਤੇ ਨਹੀਂ, ਫੈਸ਼ਨ ਵਾਸਤੇ ਪਾਏ।
ਹਾਂ, ਫੈਸ਼ਨ ਵਾਸਤੇ ਠੀਕ।
ਮੈਂ ਤਾਂ ਵੀ ਠੰਡ ਕਰਕੇ ਪਾਏ ਮੇਰੇ ਤਾਂ ਹੱਥ ਵੀ।
ਨਹੀਂ, ਉਹ ਠੰਡ ਲੱਗਦੀ ਹੈ ਪੰਮੂ? ਹਾਂ, ਲੱਗਦੀ ਨਹੀਂ?
ਠੰਡ ਲੱਗਦੀ।
ਠੰਡ ਲੱਗਦੀ ਹੈ? ਪੰਮੂ ਤਾਂ ਜਮਾਂ ਨਹੀਂ ਲੱਗਦੀ ਹੈਗੀ।
ਠੰਡ ਵਾਸਤੇ ਨਹੀਂ ਪਾਏ, ਮੈਂ ਤਾਂ ਬਿਊਟੀ ਵਾਸਤੇ ਪਾਏ।
ਪੰਮੂ, ਹਾਂ, ਠੰਡ ਲੱਗਦੀ ਹੈ ਕਿ ਮੰਨਦਾ ਨਹੀਂ ਠੰਡ? ਗਰਮੀ ਮੰਨਦਾ? ਗਰਮੀ ਲੱਗਦੀ ਹੈ?
ਐ ਤਾਂ ਲੱਗਦੀ ਆ ਗਰਮੀ ਆ, ਰਾਤ ਨੂੰ ਸੋਇਆ ਸੋਇਆ ਲੱਗਦਾ।
ਦੇਖੋ ਭਾਈ, ਉੱਦਾਂ ਹੁਣ ਠੀਕ ਹੋ ਗਿਆ ਮੁੰਡਾ ਸਾਡਾ, ਸੋਜਾ ਰਹਿ ਗਿਆ ਥੋੜਾ ਜਿਹਾ ਰਹਿ ਗਿਆ, ਲੋਟ ਹੈ ਕੰਮ। ਤੇਰੇ ਠੀਕ ਹੋ ਗਿਆ?
ਹੂੰ।
ਦੋ ਟੀਕੇ ਕੰਮ ਕਰਕੇ।
ਹੂੰ।
ਚੱਲ ਚੱਲ ਪੰਮੂ,
ਮੇਰੇ ਵੀ ਵਿੱਚ ਜਿਹੇ ਨੂੰ ਹੋ ਗਿਆ।
ਬਾਏ ਬਾਏ ਕਰ ਦੋ ਫਿਰ।
ਤੇ ਹੋ ਗਿਆ।
ਦੇ ਤਾਂ ਬਾਏ ਕਰ ਦੇ ਪੰਮੂ, ਕਿ ਫੇਰ ਮਿਲਦੇ।
ਫੇਰ।
ਲਓ ਜੀ, ਹੁਣ ਇਹਨਾਂ ਨੂੰ ਟੀਵੀ ਦੇ ਰਹੀ ਹੈ ਦੇਖਣ ਵਾਸਤੇ। ਆ ਲਓ ਜੀ, ਇਹ ਮੈਂ ਰਿਮੋਟ ਫੜਿਆ ਦਾ। ਰਿਮੋਟ ਦਾ ਫੋਰਮੈਨ ਕੌਣ ਆ? ਪੰਮੂ। ਪੰਮੂ, ਤੂੰ ਫੋਰਮੈਨ ਹੈ ਤਾਂ? ਪੰਮੂ ਭਾਈ ਸਾਰੀ ਡਿਟੇਲ ਰਿਮੋਟ ਦੀ ਇਹੀ ਚਲਾਉਂਦਾ ਜੀ। ਚੱਕਤੀ ਆਵਾਜ਼।